ایہدے ਤਕਰੀਬਨ ਨੌ ਦਰ ਉਸ ਸਾਈਡ ਤੇ ਨੇ ਤੇ ਤਿੰਨ ਦਰ ਇਸ ਸਾਈਡ ਤੇ, ਟੋਟਲ 12 ਦਰੀ ਦਾ ਇਸ ਤਰ੍ਹਾਂ ਬਣਦਾ। ਅੰਦਰ ਵਾਲਾ ਹਿੱਸਾ ਇਹ ਵੇ ਤੇ ਬਾਹਰ ਵਾਲਾ ਤੁਸੀਂ ਦੇਖਿਆ ਹੀ ਹੈ। ਆ ਜਾਓ ਅੰਦਰ ਚੱਲ। ਹਾਂਜੀ ਹਾਂਜੀ ਜੀ, ਅੰਦਰ ਆਓ ਜੀ। ਇੱਕ ਚੀਜ਼ ਤੁਹਾਨੂੰ ਹੋਰ ਅੰਦਰ ਦਿਖਾਉਂਦੇ ਆ ਨਾ। ਹਾਂਜੀ, ਤੇ ਇਹ ਸ਼ੀਸ਼ ਮਹਿਲ ਦੇ ਅੰਦਰ ਅਸੀਂ ਮੌਜੂਦ ਹਾਂ। ਕਮਰਾ ਤੁਸੀਂ ਦੇਖ ਸਕਦੇ ਹੋ ਕਿ ਇਹ ਬੇਸਿਕਲੀ ਹਵਾ ਵਾਸਤੇ ਯੂਜ਼ ਕੀਤਾ ਜਾਂਦਾ ਸੀ। ਇਹਦੇ ਬਿਲਕੁਲ ਪਰਲੀ ਸਾਈਡ ਤੇ ਤੁਸੀਂ ਆਓ, ਮੈਂ ਤੁਹਾਨੂੰ ਦਿਖਾਨਾ ਕਿ ਤਕਰੀਬਨ ਕੋਈ ਮੇਰਾ ਖਿਆਲ ਨਾਲ 20 ਫੁੱਟ ਤੋਂ ਵੀ ਵੱਡੀ ਦੀਵਾਰ ਹੈ, ਜਿਹਦੇ ਉੱਤੇ ਉਹ ਗਾਰਡ ਲੱਗਦੀ ਹੋਏਗੀ ਉਸ ਟਾਈਮ। ਇਹ ਸਾਹਮਣੇ ਗਾਰਡ ਦੀ ਹੈ ਵੇ, ਵਿੱਚੋਂ ਤੁਹਾਨੂੰ ਸੁਰਾਖ ਨਜ਼ਰ ਆ ਰਹੇ ਨੇ। ਉਹਨਾਂ ਸੁਰਾਖਾਂ ਦੇ ਵਿੱਚ ਉਹ ਰੱਖ ਕੇ ਆਪਣੇ ਵੈਪਨ ਵਗੈਰਾ ਵੀ ਯੂਜ਼ ਕਰਦੇ ਹੋਣਗੇ। ਉੱਥੇ ਉਹਨਾਂ ਦੇ ਕਮਰੇ ਵੀ ਹੋਣਗੇ, ਉੱਥੇ ਬੱਗੀ ਵੀ ਚੱਲਦੀ। ਦੱਸਦੇ ਨੇ ਕਿ ਉਸ ਜਗ੍ਹਾ ਤੇ ਸਿਕਿਉਰਿਟੀ ਵਾਲੇ ਆਪਣੀ ਬੱਗੀ ਵਗੈਰਾ ਯੂਜ਼ ਕਰਦੇ ਸਨ। ਤੇ ਨਾਲ ਰਾਵੀ ਸੀ, ਰਾਵੀ ਦੀ ਵਜ੍ਹਾ ਤੋਂ ਇੱਥੇ ਥੋੜਾ ਜਿਹਾ ਐਟਮੋਸਫੇਅਰ ਅੱਛਾ ਸੀ, ਯਾਨੀ ਠੰਡਾ ਸੀ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਰਾਵੀ ਇੱਥੇ ਰਾਵੀ ਦਰਿਆ ਹੁਣ ਜਿਹੜਾ ਇੱਥੋਂ 3 ਕਿਲੋਮੀਟਰ ਲਾਹੌਰ ਦੇ ਬਾਹਰ ਵਗਦਾ ਹੈ ਤੇ ਪਹਿਲਾਂ ਇੱਥੋਂ ਦੀ ਕਹਿੰਦੇ ਵੀ ਲੰਘਦਾ ਹੁੰਦਾ ਸੀ।
ਰਾਵੀ ਇੱਥੇ ਵਗਦਾ ਸੀ।
ਉਹ ਸਾਹਮਣੇ ਸਾਰਾ ਲਾਹੌਰ ਹੈ ਜਿਹੜਾ ਉਹ ਦਿਖਦਾ ਹੈਗਾ। ਤੇ ਫਿਰ ਵੀ ਮੇਰੇ ਖਿਆਲ 'ਚ ਤੁਸੀਂ ਦੇਖੋ 200, 250, 300 ਸਾਲ ਦੀ ਗੱਲ ਹੋ ਗਈ ਤੇ ਚੇਂਜ ਹੋ ਗਿਆ ਹੁਣ। ਸ਼ੀਸ਼ ਮਹਿਲ ਦੇ ਅੰਦਰਲੇ ਪਾਸੇ ਨਾ ਕੁਝ ਪੁਰਾਣੀਆਂ ਪੇਂਟਿੰਗਸ ਲੱਗੀਆਂ ਹੋਈਆਂ। ਇਹ ਵਿਕਾਸ ਬਾਈ ਦੱਸਦੇ ਕਿ ਹਿੰਦੂ ਰਿਲੀਜਨ ਦੇ ਨਾਲ ਸੰਬੰਧਿਤ ਕੁਝ ਪੇਂਟਿੰਗਸ ਹੈ। ਮਹਾਰਾਜਾ ਰਣਜੀਤ ਸਿੰਘ ਸੀ ਜਿਹੜੇ ਸਾਰੇ ਰਿਲੀਜਨ ਦਾ ਬਿਨਾਂ ਕਿਸੇ ਵਿਤਕਰੇ ਤੋਂ, ਭੇਦਭਾਵ ਤੋਂ ਤੇ ਰਿਸਪੈਕਟ ਕਰਦੇ ਸੀ ਇੱਕ ਰਿਲੀਜਨ ਦੀ।
ਪੈਰ ਦਰਦ ਕਰਨ ਲੱਗ ਪੈਂਦੇ।
ਉਹਨਾਂ ਦੇ ਮਤਲਬ ਟਾਈਮ 'ਚ ਜਿੰਨਾ ਮਸਜਿਦਾਂ ਦਾ ਜਾਂ ਗੁਰਦੁਆਰਾ ਸਾਹਿਬ ਦਾ ਜਿੰਨਾ ਨਿਰਮਾਣ ਹੋਇਆ, ਓਨੇ ਹੀ ਮੰਦਰਾਂ ਦਾ ਨਿਰਮਾਣ ਹੋਇਆ। ਤੇ ਇਸੇ ਕਰਕੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਸੀ, ਉਹਨਾਂ ਦੇ ਰਾਜ ਦੇ ਮਤਲਬ ਹਿੰਦੂ, ਸਿੱਖ, ਮੁਸਲਿਮ ਤੇ ਸਭ ਦੇ ਹਰਮਨ ਪਿਆਰੇ ਸੀਗੇ। ਤੇ ਇਹ ਸੀਗਾ ਸਾਰਾ ਸ਼ੀਸ਼ ਮਹਿਲ ਦਾ ਏਰੀਆ। ਤੇ ਹੁਣ ਆਪਾਂ ਕਿਸੇ ਹੋਰ ਪਾਸੇ ਚੱਲਦੇ ਹਾਂ ਤੇ ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਹਾਂ।
ਕਨਸੈਪਟ ਇਹਦਾ ਇਹ ਸੀ ਕਿ ਇੱਕ ਦੀਵਾ ਬਾਲਿਆ ਜਾਂਦਾ ਸੀ ਤੇ ਹਜ਼ਾਰਾਂ ਦੀਵੇ ਬਲ ਜਾਂਦੇ। ਤੇ ਤੁਸੀਂ ਇੱਕ ਹੋਰ ਚੀਜ਼ ਨੋਟ ਕਰੋ ਕਿ ਜਿਹੜਾ ਕਨਸੈਪਟ ਹੁਣ ਅਸੀਂ ਲੈ ਕੇ ਚੱਲਦੇ ਹਾਂ, ਜਿਵੇਂ ਇਹ ਦੇਖੋ, ਇੱਕ ਲਿਵਿੰਗ ਰੂਮ ਹੋਏਗਾ ਜਾਂ ਡਰਾਇੰਗ ਰੂਮ ਜਾਂ ਜੋ ਵੀ ਹੈ, ਉਦੋਂ ਵੀ ਇੱਥੇ ਸਰਦੀਆਂ ਦਾ ਵੀ ਇੰਤਜ਼ਾਮ ਹੈ। ਇੱਥੇ ਅੰਗੀਠੀਆਂ ਵਗੈਰਾ ਬਾਲੀਆਂ ਜਾਂਦੀਆਂ ਸਨ। ਇਹ ਸਰਦੀਆਂ ਦਾ ਤੇ ਗਰਮੀਆਂ ਦਾ ਵੇਖੋ ਇਹ ਸਾਹਮਣੇ।
ਜਿਹੜੇ ਸਾਹਮਣੇ ਵਾਲੀ ਜਗ੍ਹਾ ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਆਪਣੀਆਂ ਜਿਹੜੀਆਂ ਰਾਣੀਆਂ ਦੇ ਨਾਲ ਕੁਝ ਟਾਈਮ ਬਹਿੰਦੇ ਸੀਗੇ ਜਾਂ ਸਲਾਹ ਮਸ਼ਵਰਾ ਜਿਹਨੂੰ ਕਹਿੰਦੇ ਆ, ਪਰਿਵਾਰ ਦੀ ਰਾਏ ਹੈ ਨਾ, ਉਹ ਲੈਂਦੇ ਸੀਗੇ। ਤੇ ਇੱਥੋਂ ਲਾਹੌਰ ਦਾ ਕੁਝ ਵਿਊ ਵੀ ਆਉਂਦਾ ਤੇ ਜਿਹੜਾ ਗੁਰਦੁਆਰਾ ਸਾਹਿਬ ਹੈ ਇੱਥੋਂ ਉਹਦਾ ਵੀ ਵਿਊ ਦਿਖਦਾ ਹੈਗਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਰਹਿ ਗਿਆ, ਗੁਰਦੁਆਰਾ ਡੇਰਾ ਸਾਹਿਬ ਲਾਹੌਰ। ਤੇ ਇੱਥੋਂ ਸਾਹਮਣੇ ਲਾਹੌਰ ਦਾ ਜਿਹੜਾ ਮੇਨ ਐਂਟਰੀ ਇੱਥੋਂ ਉਹ ਵੀ ਦਿਖਦੀ ਹੈ ਕਿ ਕੌਣ ਆ ਰਿਹਾ, ਕੌਣ ਜਾ ਰਿਹਾ ਹੈ। ਬਾਹਰਲਾ ਪਾਸਾ ਕਿਲ੍ਹੇ ਦਾ ਜਿਹੜਾ ਸਾਰਾ ਉਹ ਇਸ ਜਗ੍ਹਾ ਤੋਂ ਦਿਖਦਾ ਹੈਗਾ। ਕਾਫੀ ਜਗ੍ਹਾ ਦੀ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ ਕਿਲ੍ਹੇ 'ਚ ਤੇ ਜਾ ਨਹੀਂ ਸਕਦੇ ਤੇ ਬੰਦ ਕੀਤੀ ਹੋਈ ਹੈ, ਪਰ ਜਿਹੜੀਆਂ ਮੇਨ ਮੇਨ ਜਗ੍ਹਾਵਾਂ ਨੇ ਜਾਂ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਥਾਵਾਂ ਨੇ, ਉਹ ਤੁਹਾਨੂੰ ਕਿਹਾ ਅਸੀਂ ਉਹ ਜ਼ਰੂਰ ਸਾਰੀਆਂ ਦਿਖਾਵਾਂਗੇ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸ਼ਾਸਨ ਕਾਲ ਸੀ ਨਾ, ਇੰਨਾ ਜ਼ਿਆਦਾ ਵਧੀਆ ਸੀਗਾ ਕਿ ਉਸ ਟਾਈਮ ਜਿਹੜੀ ਕਰੰਸੀ ਸੀਗੀ ਇੱਕ ਨਾਨਕਸ਼ਾਹੀ ਸਿੱਕਾ, ਨਾਨਕਸ਼ਾਹੀ ਸਿੱਕੇ ਚੱਲਦੇ ਸੀ ਉਸ ਟਾਈਮ, 13 ਪਾਉਂਡ ਦੇ ਬਰਾਬਰ ਸੀਗਾ। ਮਤਲਬ ਇੱਕ ਨਾਨਕਸ਼ਾਹੀ ਸਿੱਕੇ ਦੇ 13 ਪਾਉਂਡ ਆਉਂਦੇ ਹੁੰਦੇ ਸੀ। ਤੁਸੀਂ ਅੱਜ ਦੀ ਵੈਲਿਊ ਦੇਖ ਲਓ, 1 ਪਾਉਂਡ ਦੇ ਆਪਾਂ ਨੂੰ ਕਿੰਨੇ 100 ਰੁਪਇਆ, ਮਤਲਬ ਇੰਡੀਆ ਦਾ ਇੰਨੀ ਕਰੰਸੀ ਹੈ ਨਾ ਥੱਲੇ ਆ ਗਈ ਆਪਣੀ। ਤੇ ਇੰਨੀ ਤਾਂ ਹੀ ਕਰਕੇ ਜਿਹੜਾ ਉਹਨਾਂ ਦਾ ਸ਼ਾਸਨ ਕਾਲ ਹੈ ਉਹਨੂੰ ਬਹੁਤ ਵਧੀਆ ਮੰਨਿਆ ਜਾਂਦਾ। ਇੱਕ ਬੰਦੇ ਨੂੰ ਵੀ ਕੈਦ ਨਹੀਂ ਹੋਈ, ਇੱਕ ਬੰਦੇ ਦਾ ਹੀ ਕਤਲ ਨਹੀਂ ਹੋਇਆ, ਤੇ ਦਿਆਲੂ ਰਾਜਾ, ਦਇਆ ਦਿਲੀ, ਨਰਮ ਦਿਲੀ ਹੈ ਨਾ, ਤੇ ਉਹ ਨਾਵਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਸੰਬੋਧਿਤ ਕੀਤਾ ਜਾਂਦਾ। ਤੇ ਇਹ ਕਿਲ੍ਹੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ, ਜਿਹੜਾ ਇਹ ਕਿਲ੍ਹਾ ਹੈਗਾ ਵੈਸੇ ਇਹ 15ਵੀਂ ਸਦੀ ਦੇ ਨੇੜੇ ਤੇੜੇ ਦਾ ਮੰਨਿਆ ਜਾਂਦਾ, ਤੇ ਇਹਦੇ ਤੇ ਵੱਖ-ਵੱਖ ਰੂਲਰ ਆ ਜਿਹੜੇ ਵੱਖ-ਵੱਖ ਅੰਪਾਇਰ ਉਹ ਰਾਜ ਕਰਕੇ ਗਏ ਆ। ਇਹਦੇ ਤੇ ਮੁਗਲ ਅੰਪਾਇਰ ਨੇ ਤੇ ਮਰਾਠਾ ਅੰਪਾਇਰ ਨੇ, ਤੇ ਉਦੋਂ ਬਾਅਦ ਚ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਅੰਪਾਇਰ ਆ ਗਿਆ। ਉਸ ਤੋਂ ਬਾਅਦ ਤੁਸੀਂ ਲਾਓ ਬ੍ਰਿਟਿਸ਼ ਅੰਪਾਇਰ ਆ ਗਿਆ ਗੋਰਿਆਂ ਦੇ ਵੇਲੇ, ਉਹਨਾਂ ਨੇ ਵੀ ਰਾਜ ਕੀਤਾ ਹੈ ਨਾ। ਤੇ ਇਸੇ ਤਰ੍ਹਾਂ ਵੱਖ-ਵੱਖ ਰੂਲਰਾਂ ਦੇ ਥੱਲੇ ਆਉਂਦਾ ਰਿਹਾ, ਪਰ ਮਹਾਰਾਜਾ ਰਣਜੀਤ ਸਿੰਘ ਕਰਕੇ ਤਾਂ ਜੁੜ ਜਾਂਦਾ ਜ਼ਿਆਦਾ, ਕਿਉਂਕਿ ਉਹਨਾਂ ਨੇ ਇਹਦੇ ਰੀਬਿਲਡ ਕੀਤਾ ਸੀਗਾ ਸਾਰਾ ਕਿਲ੍ਹੇ ਦੀ ਜਿਹੜੀ ਕੰਸਟਰਕਸ਼ਨ ਸੀ ਨਵੇਂ ਸਿਰੇ ਤੋਂ ਦੁਬਾਰਾ, ਕਿਉਂਕਿ ਲਾਹੌਰ ਨੂੰ ਉਹਨਾਂ ਨੇ ਆਪਣੀ ਰਾਜਧਾਨੀ ਬਣਾਇਆ ਸੀਗਾ। ਲਾਹੌਰ ਨੂੰ ਰਾਜਧਾਨੀ ਬਣਾਉਣ ਦੇ ਨਾਲ ਨਾਲ ਤੇ ਇੱਥੋਂ ਹੀ ਆਪਣਾ ਰਾਜ, ਇਸ ਕਿਲ੍ਹੇ ਤੋਂ ਆਪਣਾ ਰਾਜ ਚਲਾਇਆ ਸੀਗਾ। ਇਸੇ ਕਰਕੇ ਮਹਾਰਾਜਾ ਰਣਜੀਤ ਸਿੰਘ ਨਾਲ ਜ਼ਿਆਦਾ ਜੁੜਦਾ ਹੈ ਕਿਲ੍ਹਾ। ਹੁਣ ਅਸੀਂ ਦੇਖਣ ਚੱਲੇ ਹਾਂ ਮਹਾਰਾਜਾ ਖੜਕ ਸਿੰਘ ਦੀ ਹਵੇਲੀ, ਜਿਹੜੀ ਇਹਦੇ ਅੰਦਰ ਹੀ ਹੈ ਕਿਲ੍ਹੇ ਦੇ, ਤੇ ਇੱਕ ਜਿਹੜਾ ਹੋਰ ਜਗ੍ਹਾ ਜਿੱਥੇ ਦੂਜਾ ਦਰਬਾਰ ਮਹਾਰਾਜਾ ਰਣਜੀਤ ਸਿੰਘ ਲਾਇਆ ਕਰਦੇ ਸੀਗੇ, ਤੇ ਉਹ ਚੀਜ਼ਾਂ ਜਿਹੜੀਆਂ ਉਹ ਅਸੀਂ ਤੁਹਾਨੂੰ ਹੁਣ ਦਿਖਾ ਕੇ ਲਿਆਉਂਦੇ ਹਾਂ। ਹਾਂਜੀ ਹਾਂਜੀ, YouTube ਚਲੋ ਹਾਂਜੀ।
ਆ ਜਾਓ ਜੀ, ਆ ਜਾਓ, ਆ ਜਾਓ। ਉੱਪਰ ਚੱਲਣਾ ਜੀ। ਬੰਬਾ ਕਲੈਕਸ਼ਨ ਉੱਪਰ।
ਜਿਹੜਾ ਇਹ ਮਿਊਜ਼ੀਅਮ ਹੈ ਕਹਿੰਦੇ ਸਿਰਫ ਸਰਦਾਰ ਬੰਦਿਆਂ ਲਈ ਇੱਧਰਲੇ ਪਾਸੇ, ਆਮ ਪਬਲਿਕ ਲਈ।
ਠੀਕ ਹੈ, ਠੀਕ। ਜੀ ਜੀ।
ਸਾਡੀ ਤਾਂ ਵਿਰਾਸਤ ਹੈ, ਸਾਨੂੰ ਕਿਉਂ ਨਹੀਂ ਦੇਖਣ ਦਿੰਦੇ? ਇੱਥੇ ਨਾ ਬਹੁਤ ਸੋਹਣੀਆਂ ਸੋਹਣੀਆਂ ਪੇਂਟਿੰਗਸ ਮਹਾਰਾਣੀ ਜਿੰਦਾਂ ਦੇ।
ਨਾਰਮਲੀ ਐਂਟਰ ਇਹਦੇ 'ਚ ਹੋਣ ਨਹੀਂ ਦਿੰਦੇ, ਕਹਿੰਦੇ ਆ ਵੀ ਉੱਪਰ ਜਾਣਾ ਨਹੀਂ ਹੈਗਾ। ਦਰਵਾਜ਼ੇ ਦੇ ਅੰਦਰ ਵੜਦੇ ਸਭ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਲੱਗੀ ਹੋਈ ਹੈ, ਤੇ ਥੋੜ੍ਹੀ ਜਿਹੀ ਲਾਈਟ ਪੈ ਰਹੀ ਹੈ ਜਿਹਦੇ ਕਰਕੇ ਲਓ ਜੀ ਹੁਣ ਮਹਾਰਾਜਾ ਜਿਹੜੀ ਰਣਜੀਤ ਸਿੰਘ ਦੀ ਤਸਵੀਰ ਹੈ, ਇਹੋ ਜਿਹੀ ਤਸਵੀਰ ਹੈ ਮਹਾਰਾਜੇ ਦੀ ਸਾਡੇ ਦੀ, ਸਾਡਾ ਵੀ ਕੋਈ ਮਹਾਰਾਜਾ ਹੁੰਦਾ ਸੀਗਾ। ਇਹ ਆ ਗਈ ਜੀ ਪੇਂਟਿੰਗ ਜਿਹੜੀ ਲਾਹੌਰ ਦਰਬਾਰ ਦੀ ਬਹੁਤ ਮਸ਼ਹੂਰ ਹੈ, ਤੇ ਕਾਫੀ ਜਾਣਿਆਂ ਨੇ ਇਹ ਪਿੱਛੋਂ ਪੇਂਟਿੰਗ ਬਣਾਈ ਹੈਗੀ, ਤੇ ਵੱਖ-ਵੱਖ ਪੇਂਟਰਾਂ ਵੱਲੋਂ ਪੇਂਟਿੰਗ ਬਣਾਈ ਗਈ ਹੈਗੀ, ਮਤਲਬ ਕਾਪੀ ਕਰਕੇ ਆਪਣੇ ਆਪਣੇ ਢੰਗ ਨਾਲ, ਪਰ ਬੇਸਿਕਲੀ ਇਹ ਓਰੀਜਨਲ ਪੇਂਟਿੰਗ ਇੱਥੇ ਲੱਗੀ ਹੋਈ ਹੈਗੀ ਲਾਹੌਰ ਦੇ ਕਿਲ੍ਹੇ ਵਿੱਚ।
ਹਾਂਜੀ।
ਹਾਂਜੀ।
ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਸ਼ੀਸ਼ ਮਹਿਲ ਤੋਂ ਬਾਹਰ ਵਾਲਾ ਅਹਾਤਾ ਹੈ ਜਿੱਥੇ ਇਹ ਸਾਰੀ ਪੇਂਟਿੰਗ ਰਿਪਰੈਜ਼ੈਂਟ ਕੀਤੀ ਗਈ ਹੈ। ਅੱਛਾ, ਇਹਦੇ ਵਿੱਚ ਕਿਹੜਾ ਬੰਦਾ ਕੌਣ ਹੈ ਇਹ ਵੀ ਪਤਾ ਹੈ।
ਅੱਛਾ।
ਹਾਂਜੀ, ਉਹ ਵੀ ਮੈਂ ਤੁਹਾਨੂੰ ਦੱਸਦਾ ਵਾਂ।